ਪੰਜਾਬ ਵਿੱਚ 2027 ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਜਿੱਤਣ ਲਈ ਸਾਮ ਦਾਮ ਦੰਡ ਭੇਦ ਪੈਸੇ ਲੜਾਈ ਝਗੜਾ ਆਦਿ ਦਾ ਇਸਤੇਮਾਲ ਕਰਨ ਦਾ ਬਿਆਨ ਦੇਣ ਵਾਲੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਭਾਰੀ ਅਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਵੱਲੋਂ ਰੋਸ ਪ੍ਰਦਰਸ਼ਨ ਕਰਦੇ ਹੋਏ ਡੀਸੀ ਦਫ਼ਤਰ ਦੇ ਬਾਹਰ ਮਨੀਸ਼ ਸਿਸੋਦੀਆ ਦਾ ਪੁਤਲਾ ਸਾੜਿਆ ਗਿਆ। ਕੈਮਰਾਮੈਨ ਸਤਬੀਰ ਸਿੰਘ ਦੇ ਨਾਲ AMAR JWALA ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ।
ਜਿਵੇਂ ਉਹਨਾਂ ਨੂੰ ਦਿੱਲੀ 'ਚੋਂ ਧੱਕਾ ਮਾਰ ਕੇ ਕੱਢੇ ਤੇ ਹੁਣ ਜੁੱਤੀਆਂ ਮਾਰ ਕੇ ਪੰਜਾਬ 'ਚੋਂ ਕੱਢੂਗੀ। ਤੇ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੀਦਾ, ਇਹਦੇ ਜਿਹੜੇ ਬੋਲ ਆ ਦੇਖੋ ਆ ਕੀ ਬੋਲ ਰਿਹਾ ਵਾ, ਤੇ ਇਹਨਾਂ ਨੂੰ 27 ਤੇ ਜੁੱਤੀਆਂ ਮਾਰ ਕੇ ਪੰਜਾਬ 'ਚੋਂ ਬਾਹਰ ਕੱਢੋ ਆਮ ਆਦਮੀ ਪਾਰਟੀ।
ਧਰਨਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਾਰਤ ਨਗਰ ਚੌਕ ਨਵੀਆਂ ਕਚਹਿਰੀਆਂ ਦੇ ਵਿੱਚ ਦਿੱਤਾ ਜਾ ਰਿਹਾ ਹੈ। ਉਹਦਾ ਮੇਨ ਮਕਸਦ ਇਹ ਹੈ ਜੀ, ਜੋ ਮਨੀਸ਼ ਸਿਸੋਦੀਆ ਇੱਕ ਦਿੱਲੀ ਤੋਂ ਹਾਰਿਆ ਹੋਇਆ ਐਮਐਲਏ ਮੰਤਰੀ ਝਾੜੂ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਇੱਕ ਬਿਨਾਂ ਮਤਲਬ ਤੋਂ ਸਾਡੇ ਪੰਜਾਬ ਦੇ ਵਿੱਚ ਆ ਕੇ ਸਾਡੇ ਪੰਜਾਬ ਵਾਸੀਆਂ ਨੂੰ ਵਰਗਲਾ ਕੇ ਜੋ ਪੁੱਠੀਆਂ ਸਿੱਧੀਆਂ ਮੱਤਾਂ ਦੇਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਸਿਸੋਦੀਆ, ਤੇਰੇ ਸਿਰ ਤੇ ਜਿਹੜੇ ਵਾਲ ਸੀ ਉਹ ਪਹਿਲਾਂ ਝੜ ਗਏ, ਜਿਹੜੇ ਮਗਰ ਧੌਣ ਤੇ ਚਾਰ ਰਹਿ ਗਏ ਆ, ਉਹ ਹੁਣ ਆਉਣ ਵਾਲੀ 2027 ਦੇ ਵਿੱਚ ਛਿੱਤਰਾਂ ਨਾਲ ਲਾਵਾਂਗੇ। ਜਿਹੜੀਆਂ ਤੂੰ ਇਹ ਗੱਲਾਂ ਕਰ ਰਿਹਾ ਨਾ, ਦਾਮ ਦੰਡ ਬੇਸ ਜੋ ਵੀ ਪੈਸਾ ਵਰਤੋ ਤੇ ਪੰਜਾਬੀਆਂ ਨੂੰ ਕਹੋ ਵੀ ਸਾਨੂੰ ਦੁਬਾਰਾ ਜਿਤਾਉਣ, ਇਹ ਸੁਪਨਾ ਜਿਹੜਾ ਲੈ ਕੇ ਤੁਸੀਂ ਇੱਥੇ ਆਏ ਹੋ, ਇਹ ਭੁੱਲ ਜਾਓ। ਇਹ ਨਾ ਕਦੀ ਪੂਰਾ ਹੋਇਆ ਨਾ ਹੋਣਾ। ਇੱਕ ਵਾਰੀ ਪੰਜਾਬੀਆਂ ਨੇ ਗਲਤੀ ਕਰ ਲਈ ਆ ਤੁਹਾਨੂੰ 22 ਦੇ ਵਿੱਚ ਜਿਤਾ ਕੇ, 27 ਚ ਭੁੱਲ ਜਾਓ। ਤੁਹਾਡੇ 'ਚ ਭਲਾਈ ਭਲਾ ਮਾਨਸੀ ਇਹੀ ਆ ਵੀ ਤੁਸੀਂ 27 ਤੋਂ ਪਹਿਲਾਂ ਪਹਿਲਾਂ ਇੱਥੋਂ ਨਿਕਲ ਜਾਓ, ਨਹੀਂ ਤਾਂ ਪਹਿਲਾਂ ਦਿੱਲੀ ਤੁਹਾਨੂੰ ਪਤਾ ਲੱਗਿਆ ਸੀਗਾ ਵੀ ਡਲਾ ਤੋਂ ਡਲਾ ਹੋਤਾ ਹੈ ਜਿਸ 'ਤੇ ਪੜਾ ਹੋਤਾ ਹੈ। ਛਿੱਤਰ ਤੁਹਾਡੇ ਪਹਿਲਾਂ ਪਏ ਆ, ਪਹਿਲਾਂ ਪਵਾਈਆਂ ਪੰਜਾਬੀਆਂ ਨੇ ਚੀਕਾਂ, ਹੁਣ ਤੁਹਾਡੇ ਅੜਾੜ ਪਾਉਣਗੇ। ਇਹ ਗੱਲ ਯਾਦ ਰੱਖੀ, ਟਾਈਮ ਨਾਲ ਨਿਕਲ ਜਾ ਬਹਿ ਬਹਿ ਕੇ ਮੇਰਾ ਵੀਰ, ਚੰਗਾ ਰਹੇਗਾ। ਭਗਵੰਤ ਸਿੰਘ, ਤੂੰ ਵੀ ਸੁਣ ਲੈ ਇਹ ਗੱਲ, ਚੰਗੇ ਰਹੋਗੇ, ਬਚ ਜਾਓ ਪੰਜਾਬੀਆਂ ਤੋਂ। ਆ ਤੁਹਾਡੀਆਂ ਕਈ ਪਾਲਿਸੀਆਂ ਨੇ ਤੁਹਾਨੂੰ ਪਹਿਲਾਂ ਲੈ ਲਿਆ। ਜੇ 4 ਦਿਨ ਚੰਗੇ ਹੈਗੇ ਤੁਹਾਡੇ ਕੋਲ, ਸਾਲ ਖੰਡ ਕੱਢ ਲਓ। ਇਹ ਨਾ ਹੋਵੇ ਛਿੱਤਰ ਹੁਣ ਤੋਂ ਹੀ ਪੈਣੇ ਸ਼ੁਰੂ ਹੋਣ, ਨਿਕਲ ਜਾਓ ਬਹਿ ਬਹਿ ਕੇ, ਚੰਗੇ ਰਹੋਗੇ।
ਇਸ ਜਿਹੜੀ ਸਰਕਾਰ ਦੇ ਖਿਲਾਫ ਜੋ ਅੱਜ ਮੈਮੋਰੈਂਡਮ ਤੇ ਜਿਹੜਾ ਪੁਤਲਾ ਫੂਕਣ ਦਾ ਜਿਹੜਾ ਪ੍ਰੋਗਰਾਮ ਸੀ, ਜੋ ਇਸ ਸਰਕਾਰ ਦੇ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਮੁੱਖ ਮੰਤਰੀ ਆ ਉਹਦਾ ਕੀ ਪ੍ਰੋਟੋਕੋਲ ਹੁੰਦਾ ਤੇ ਕੀ ਸਾਹਮਣੇ ਬਹਿ ਕੇ ਉਹਦੇ ਸਾਹਮਣੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ, ਜੋ ਕਿ ਇੱਕ ਭੜਕਾਊ ਭਾਸ਼ਣ ਸਮਾਜ ਦੇ ਵਿੱਚ ਜੋ ਇੱਕ ਦੂਜੇ ਨੂੰ ਪਾੜਨ ਦੀ ਔਰ ਮਾਰਨ ਦੀ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਲੈਕਸ਼ਨਾਂ ਦੇ ਵਿੱਚ ਪਹਿਲੇ ਤਿਆਰੀਆਂ ਇਹੋ ਜਿਹੀਆਂ ਕੱਸੀਆਂ ਜਾ ਰਹੀਆਂ। ਸੋ ਇਹੋ ਜਿਹੀ ਸਰਕਾਰ ਨੂੰ ਬਰਖਾਸਤ ਕਰ ਦੇਣਾ ਚਾਹੀਦਾ, ਇਹੋ ਜਿਹੇ ਬੰਦੇ ਨੂੰ ਪੰਜਾਬ ਦੇ ਵਿੱਚ ਐਂਟਰੀ ਉਹਨਾਂ ਦੀ ਬੰਦ ਕਰ ਦੇਣੀ ਚਾਹੀਦੀ। ਮੁੱਖ ਮੰਤਰੀ ਸਾਹਮਣੇ ਮੂਰਖ ਦਰਸ਼ਕ ਬਣ ਕੇ ਬੈਠਾ, ਜਿਹੜਾ ਸੁਣ ਰਿਹਾ ਔਰ ਉਹਦੀ ਜਿਹੜੀ ਹੈ ਹਾਮੀ ਭਰ ਰਿਹਾ ਆ ਤਾੜੀਆਂ ਮਾਰ ਕੇ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਸਰਕਾਰ ਨੂੰ ਆਪ ਹੀ ਰਿਜ਼ਾਈਨ ਦੇ ਦੇਣਾ ਚਾਹੀਦਾ। ਸੋ ਇਹੀ ਅਸੀਂ ਇਸੇ ਕਰਕੇ ਪੁਤਲਾ ਫੂਕਿਆ।
ਮਨੀਸ਼ ਸਿਸੋਦੀਆ ਜੋ ਆਮ ਆਦਮੀ ਪਾਰਟੀ ਦਾ ਪ੍ਰਭਾਰੀ ਹੈ ਪੰਜਾਬ ਦਾ, ਔਰ ਉਹ ਸਾਬਕਾ ਡਿਪਟੀ ਸੀਐਮ ਜਿਹੜਾ ਇੱਕ ਦਿੱਲੀ ਦਾ ਰਹਿ ਚੁੱਕਿਆ ਵਾ, ਉਹਦੀ ਸ਼ਬਦਾਵਲੀ ਜਿਹੜੀ ਹੈ ਜਾਂ ਉਹਦੇ ਜਿਹੜੇ ਬਿਆਨ ਆ, ਉਹ ਪੰਜਾਬ ਦੇ ਵਿੱਚ ਅੱਗ ਲਾਉਣ ਵਾਲੇ ਆ, ਜਿਹਦੇ ਵਿੱਚ ਉਹ ਸਿੱਧੀ ਤੌਰ ਤੇ ਕਹਿ ਰਿਹਾ ਕਿ 2027 ਦੇ ਇਲੈਕਸ਼ਨ ਚਾਹੇ ਕਹਿੰਦੇ ਝੂਠ ਬੋਲਣਾ ਪਵੇ, ਦੰਗੇ ਕਰਾਣੇ ਪਵੇ ਜਾਂ ਸ਼ਾਮ ਦਾਮ ਦੰਡ ਜਿਹੜੀ ਮਰਜ਼ੀ ਆ। ਜਦ ਕਿ ਇਹੋ ਜਿਹੇ ਬੰਦੇ ਨੂੰ ਚਾਹੀਦਾ ਇਹ ਸੀ ਨੂੰ ਪੰਜਾਬ ਦੇ ਵਿੱਚ ਜਿਹੜੇ ਵਾਅਦੇ ਕੀਤੇ ਹੋਏ ਆ ਉਹ ਪੂਰੇ ਕਿਵੇਂ ਕਰਨੇ ਆ। ਅੱਜ ਪੰਜਾਬ ਦੀ ਜਨਤਾ ਜਿਹੜੀ ਆ ਆਮ ਆਦਮੀ ਪਾਰਟੀ ਕੋਲੋਂ ਇਹ ਪੁੱਛ ਰਹੀ ਆ ਨੂੰ ਵੀ ਜਿਹੜੇ ਤੁਸੀਂ ਲੋਕਾਂ ਨੂੰ ਵਾਅਦੇ ਕਰਕੇ ਆਏ ਸੀ, ਉਹ ਵਾਅਦੇ ਸਾਰੇ ਹਵਾ ਹਵਾਈ ਹੋ ਗਏ ਆ। ਤਾਂ ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿਲ੍ਹਾ ਲੁਧਿਆਣੇ ਵੱਲੋਂ ਮਨੀਸ਼ ਸਿਸੋਦੀਆ ਦਾ ਜਿਹੜਾ ਪੁਤਲਾ ਸਾੜ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਔਰ ਮੰਗ ਕੀਤੀ ਜਾ ਰਹੀ ਆ ਕਿ ਜਿਹੜਾ ਮਨੀਸ਼ ਸਿਸੋਦੀਆ ਵਰਗੇ ਜਿਹੜੇ ਝੂਠੇ ਅਤੇ ਜਿਹੜੇ ਦੰਗਾ ਫੈਲਾਉਣ ਵਾਲੇ ਲੋਕ ਆ, ਉਹਨਾਂ ਨੂੰ ਪੰਜਾਬ 'ਚ ਬਿਲਕੁਲ ਵੜਨ ਨਹੀਂ ਦੇਣਾ ਚਾਹੀਦਾ ਔਰ ਉਹਨੂੰ ਇਸ ਗੱਲ ਦੇ ਲਈ ਪੰਜਾਬ ਦੀ ਜਨਤਾ ਕੋਲੋਂ ਮਾਫੀ ਮੰਗਣੀ ਚਾਹੀਦੀ ਆ। ਔਰ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੌਕੇ ਤੇ ਉੱਥੇ ਬੈਠੇ ਆ, ਉਹਨਾਂ ਨੂੰ ਵੀ ਇਹਦੇ ਵਜੋਂ ਅਸਤੀਫਾ ਦੇਣਾ ਚਾਹੀਦਾ ਵਾ, ਤਾਂ ਜੋ ਪੰਜਾਬ ਦੇ ਲੋਕਾਂ ਦੇ ਮਨਾਂ ਨੂੰ ਠੰਡ ਪੈ ਸਕੇ।
ਪੰਜਾਬ ਵਾਸੀਆਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹੜੀ ਆਮ ਲੋਕਾਂ ਦੀ ਕਹਿ ਕੇ ਆਈ ਸੀ, ਪਰ ਉਹਨਾਂ ਨੇ ਝੂਠੇ ਸੁਪਨੇ ਦਿਖਾ ਕੇ ਸਾਡੇ ਨਾਲ ਠੱਗੀ ਮਾਰੀ ਹੈ ਪੰਜਾਬੀਆਂ ਨਾਲ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਮਰਜ਼ੀ ਕੁਛ ਆ, ਉਹ ਦਿੱਲੀ ਦਾ ਜਿਹੜਾ ਰਾਜਨੀਤੀਕਰਨ ਉਰੇ ਪੰਜਾਬ ਦੇ ਵਿੱਚ ਕਰ ਰਹੇ ਆ ਔਰ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ ਔਰ ਜਾ ਕੇ ਦਿੱਲੀ ਦੇ ਵਿੱਚ ਸਵਾਲ ਕਰ ਰਹੇ, ਕਿਉਂਕਿ ਦਿੱਲੀ ਵਾਲਿਆਂ ਨੇ ਵੀ ਉਹਨਾਂ ਨੂੰ ਮੂੰਹ ਨਹੀਂ ਲਾਇਆ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਆ ਔਰ ਜਿਹੜੀ ਪੰਜਾਬ ਦੀ ਮਾਂ ਪਾਰਟੀ ਆ, ਆਓ ਆਪਾਂ ਸਾਰੇ ਮਿਲ ਕੇ ਪੰਜਾਬ ਦੇ ਵਿੱਚ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ ਔਰ ਤਾਂ ਜੋ ਆਪਣੇ ਕੰਮ ਜਿਹੜੇ ਆ ਪੰਜਾਬੀ ਕਰਾ ਸਕਣ। Thank you.
Aadmi party the leadership ਬਹੁਤ ਹੀ ਗਲਤ ਹਰਕਤਾਂ ਤੇ ਉਤਰ ਆਈ ਆ। ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਮਨੀਸ਼ ਸਿਸੋਦੀਆ ਨੇ ਜਿੱਥੇ ਉਹ ਮਹਿਲਾਵਾਂ ਸਾਰੀਆਂ ਪੰਜਾਬ ਦੀਆਂ ਧੀਆਂ ਭੈਣਾਂ ਬੈਠੀਆਂ ਸਨ, ਉਸ ਕਾਨਫਰੰਸ ਦੇ ਵਿੱਚ ਇਹਨੇ ਓਪਨਲੀ ਕਿਹਾ ਵੀ ਜੋ ਲੜਾਈ ਝਗੜਾ, ਝੂਠ ਸੱਚ, ਜੋ ਦੰਦ ਪੇਟ, ਜੋ ਕੁਝ ਕਰ ਸਕਦੇ ਹੋ, ਸਾਮ ਦਾਮ ਦੰਦ ਭੇਦ ਸਾਰਾ ਕੁਝ ਵਰਤਾਂਗੇ 27 ਦੀ ਸਰਕਾਰ ਬਣਾਉਣ ਲਈ। ਤੇ ਸ਼ਰਮ ਵਾਲੀ ਗੱਲ ਮੈਂ ਸਮਝਦਾ ਉਹ ਇਹ ਆ ਵੀ ਉੱਥੇ ਪੰਜਾਬ ਦੀਆਂ ਜਿਹੜੀਆਂ ਧੀਆਂ ਭੈਣਾਂ ਬੈਠੀਆਂ, ਉੱਥੇ ਤਾਲੀਆਂ ਵਜਾ ਰਹੀਆਂ ਤੇ ਨਾਲ ਹੀ ਮੂਕ ਦਰਸ਼ਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੀ ਉੱਥੇ ਬੈਠੇ ਆ। ਸੋ ਮੈਂ ਸਮਝਦਾ ਇਸ ਤੋਂ ਮੰਦਭਾਗੀ ਹਰਕਤ ਕੋਈ ਹੋਰ ਨਹੀਂ ਸਕਦੀ ਪੰਜਾਬੀਆਂ ਵਾਸਤੇ। ਪੰਜਾਬੀਆਂ ਨੂੰ ਜਾਗ ਜਾਣਾ ਚਾਹੀਦਾ ਔਰ ਇਹਨਾਂ ਦੇ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਗੇ ਪੰਜਾਬੀ। ਔਰ ਮੈਂ ਪੰਜਾਬੀਆਂ ਨੂੰ ਕਹਿੰਦਾ, ਹੁਣ ਸੁਚੇਤ ਹੋਣ ਦਾ ਸਮਾਂ ਆ ਗਿਆ। ਹੁਣ ਸਾਨੂੰ ਚਾਹੀਦਾ ਵੀ ਅੱਗੋਂ ਸਹੀ ਫੈਸਲਾ ਲੈ ਕੇ ਇਹ ਦਿੱਲੀ ਦੇ ਧਾੜਵੀਆਂ ਨੂੰ ਪੰਜਾਬ ਚੋਂ ਬਾਹਰ ਕਰੀਏ।
ਇਹ ਨਾ, ਇਹ ਹਰ ਘਰ 'ਚ ਹੋਣੇ ਚਾਹੀਦੇ ਆ, ਕਿਉਂਕਿ ਜਿਹੜੇ ਸਿਸੋਦੀਏ ਵਰਗੇ ਬੰਦੇ ਆ, ਜਿਹੜਾ ਇੰਚਾਰਜ ਲਗਾਏ ਹੋਏ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਨੇ, ਉਹ ਓਪਨਲੀ ਇੱਥੇ ਦੰਗਾ ਕਰਾਉਣਾ ਚਾਹੁੰਦੇ ਨੇ, ਓਪਨਲੀ ਕਾਨੂੰਨ ਨੂੰ ਵਾਇਲੇਟ ਕਰ ਰਹੇ ਹੈਗੇ ਆ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਵਾਇਲੇਟ ਕਰ ਰਹੇ ਆ। ਸਭ ਤੋਂ ਵੱਡੀ ਗੱਲ ਹੈਗੀ ਆ, ਜਿਹੜੀ ਇਹਨੇ ਗੱਲ ਯੂਜ਼ ਕੀਤੀ ਆ, ਡੰਡ ਭੇਦ ਪਾਪ ਸੋ ਸੋ ਸਾਰਾ ਕੁਝ ਕਰਤਾ, ਫਿਰ ਕਹਿੰਦਾ ਪੈਸੇ ਦੀ ਲੋੜ ਹੋਵੇ ਉਹ ਵੀ ਵਰਤੋ, ਕਹਿੰਦਾ ਜੋ ਹੋਵੇ ਡਾਂਗ ਵਰਤੋ, ਹਰ ਚੀਜ਼ ਨੂੰ ਵਰਤਣ ਨੂੰ ਕਿਹਾ। ਇਹਨੂੰ ਇਹ ਨਹੀਂ ਪਤਾ ਸਿਸੋਦੀਏ, ਤੇਰਾ ਸਿਰ ਪਹਿਲਾਂ ਹੀ ਗੰਜਾ ਵਾ ਤੇ ਬਾਲ ਜਿਹੜੇ ਚਾਰ ਹੈਗੇ ਪੰਜਾਬੀਆਂ ਨੇ ਰਹਿਣ ਨਹੀਂ ਦੇਣੇ। ਜਿਹੜੇ ਤੁਸੀਂ ਹਾਲਾਤ ਇੱਥੇ ਪੈਦਾ ਕਰਕੇ ਚੱਲੇ ਹੋ, ਜਿਹੜੀ ਫਾਈਨੈਂਸ਼ੀਅਲ ਐਮਰਜੈਂਸੀ ਲਵਾ ਚੱਲੇ ਹੋ ਤੇ ਜਿਹੜੀਆਂ ਸਾਡੇ ਧੀਆਂ ਭੈਣਾਂ ਨੂੰ ਵਰਗਲਾ ਕੇ ਅੱਜ ਕੰਮ ਕਰਦੇ ਪਏ ਹੋ, ਜਿਹੜੇ ਤੁਸੀਂ ਕਹਿੰਦੇ ਪਏ ਹੋ ਡਾਂਗਾ ਉੱਪਰ ਖੜਕਾਓ, ਪੈਸੇ ਨਾਲ ਵੋਟਾਂ ਖਰੀਦੋ, ਤੁਹਾਨੂੰ ਇਹ ਨਹੀਂ ਪਤਾ ਦਿੱਲੀ ਦਾ ਚੱਲ ਗਿਆ, ਪੰਜਾਬ ਆ। ਪੰਜਾਬ ਤਾਂ ਅਹਿਮਦ ਸ਼ਾਹ ਅਬਦਾਲੀ ਵਰਗੇ ਜਿਹੜੇ ਹੈਗੇ ਨਾ, ਉਹ ਕਰਨ ਹੀ ਕੰਮ ਆਏ ਸੀਗੇ, ਉਹ ਨਹੀਂ ਰਹਿ ਸਕੇ। ਤੇਰੀ ਔਕਾਤ ਕੀ ਆ?
ਇਹ ਬੇਸਿਕਲੀ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਚੱਲਦੀ ਦਿੱਲੀਓਂ ਆ ਨਾ, ਇਹਦਾ ਦਿਮਾਗ ਹੋ ਚੁੱਕਾ ਬਹੁਤ ਖਰਾਬ। ਆਮ ਤੌਰ ਤੇ ਇਹਨਾਂ ਦੇ ਆਪਣੇ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਵਰਕਰ ਕਹਿੰਦੇ ਕਿ ਸਰਦਾਰ ਨਹੀਂ ਗੇ, ਇਸੇ ਭਗਵੰਤ ਮਾਨ ਲਿਖਦਾ, ਭਗਵੰਤ ਸਿੰਘ ਮਾਨ ਨਹੀਂ ਲਿਖਦਾ। ਤੇ ਨਾਲ ਜਿਹੜਾ ਅਮਨ ਹੈਗਾ ਵਾ, ਅਮਨ ਅਰੋੜਾ, ਵੀ ਵੇਖੋ ਇਹਨਾਂ ਦੇ ਹਾਲਾਤ, ਅੱਗੋਂ ਮਸ਼ਕਰੀਆਂ ਕਰਦੇ ਫਿਰਦੇ ਆ ਧੀਆਂ ਭੈਣਾਂ ਨਾਲ। ਉਹਦੀਆਂ ਗੱਲਾਂ ਸੁਣ ਕੇ ਜਿਹੜੀਆਂ ਨੇ ਅੱਗੋਂ ਖੇਖਣ ਕਰਦੇ ਪਏ ਆ, ਮਜ਼ਾਕ ਉਡਾਉਂਦੇ ਪਏ ਪੰਜਾਬ ਵਾਲਿਆਂ ਦਾ ਤੇ ਪੰਜਾਬੀਆਂ ਦਾ। ਤੇ ਪੰਜਾਬ ਤੇ ਪੰਜਾਬੀਆਂ ਨੇ ਨਾ ਹੁਣ ਧਰ ਲਿਆ ਕਿ ਜ਼ਿੰਦਗੀ ਮਜ਼ਾਕ ਨਹੀਂ ਉਡਵਾਉਣ ਦੇਣਾ। ਹੁਣ ਤਾਂ ਇਹਨਾਂ ਦੇ ਜਿਹੜੀ ਹੈ ਨਾ ਆਮ ਵਕਤ ਦੱਸਣਗੇ ਕਿ ਹਾਲਾਤ ਕੀ ਬਣਦੇ ਆ। ਮੈਨੂੰ ਕੋਈ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੱਸਦੇ ਪਏ ਸੀਗੇ ਕਿ ਕਿਵੇਂ ਇਹਨਾਂ ਨੇ ਹੁਣ ਗਮਾਡਾ ਦੇ ਵਿੱਚੋਂ ਜਿੰਨੀ ਪ੍ਰਾਪਰਟੀ ਸਾਡੀ ਪੰਜਾਬ ਦੀ ਰਹਿੰਦੀ ਆ, ਪੁੱਡਾ ਦੀ ਰਹਿੰਦੀ ਆ, ਉਹਨੂੰ ਕਹਿੰਦੇ ਇਹਨਾਂ ਨੇ ਹੁਣ ਮੋੜਗਾਈ ਕਰਕੇ ਨਾ 2.5-3 ਕਰੋੜ ਲੱਖ, 2.5-3 ਲੱਖ ਕਰੋੜ ਰੁਪਇਆ ਕਹਿੰਦੇ ਲੈਣਾ ਤੇ ਲੋਕਾਂ ਨੂੰ ਮੂਰਖ ਬਣਾਉਣ ਲਈ, ਬੇਵਕੂਫ ਬਣਾਉਣ ਲਈ ਫੇਰ ਉਹ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਦੇ ਕੇ ਇੱਕ ਵਾਰੀ ਫਿਰ ਵੋਟਾਂ ਲੈਣ ਦੀ ਕੋਸ਼ਿਸ਼ ਕਰਨੀ ਹੈ। ਇਹਦੇ ਚੱਲਦੇ ਹੀ ਕਹਿੰਦੇ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਿਸੋਦੀਏ ਨੇ ਗੱਲਾਂ ਕਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਤਾਂ ਹਮੇਸ਼ਾ ਪੰਜਾਬ ਨਾਲ ਖੜੀ ਹੈ, ਪੰਜਾਬੀਅਤ ਨਾਲ ਖੜੀ ਹੈ। ਔਰ ਜਿਹੜਾ ਸਾਡਾ ਸੂਬਾ ਨੰਬਰ 1 ਦਾ ਸੂਬਾ, 28ਵੇਂ ਨੰਬਰ ਤੇ ਇਹਨਾਂ ਨੇ ਪਹੁੰਚਾ ਤਾ, ਉਹ ਲੜਾਈ ਦੁਬਾਰਾ ਲੜਦੇ ਪਏ ਆ ਅਸੀਂ। ਅੱਜ ਇਹਦੀ ਸ਼ੁਰੂਆਤ ਆ ਪੂਰੇ ਪੰਜਾਬ ਦੇ ਵਿੱਚੋਂ। ਅੱਜ ਧਰਨਾ ਲਾਉਣ ਲੱਗੇ, ਅੱਜ ਸਿਸੋਦੀਏ ਜਿਹੜਾ ਦੇਖੋ ਪੁਤਲਾ ਜਿਹੜਾ ਹੈਗਾ ਵਾ ਉਹ ਫੂਕਣ ਲੱਗੇ ਆ। ਇਹ ਇੱਕ ਮੈਸੇਜ ਹੁੰਦਾ ਵਾ ਸਰਕਾਰ ਨੂੰ ਤੇ ਮੈਸੇਜ ਹੁੰਦਾ ਵਾ ਲੋਕਾਂ ਨੂੰ ਕਿ ਜੇ ਧੱਕਾ ਪੰਜਾਬ ਨਾਲ ਕਰੋਗੇ ਤਾਂ ਕਿਤੇ ਵੀ ਮਾਫ ਨਹੀਂ ਕਰੂਗੀ ਪੰਜਾਬ ਦੇ ਲੋਕ। ਤੇ ਸਾਡੇ ਧੀਆਂ ਭੈਣਾਂ ਜਿਹਨਾਂ ਨੂੰ ਤੁਸੀਂ ਮੈਸੇਜ ਦੇ ਰਹੇ ਹੋ, ਜਿਹਨਾਂ ਨੂੰ ਲੜਾਉਣ ਦੀ ਗੱਲ ਕਰ ਰਹੇ ਹੋ, ਵੇਖੋ ਉਹਨਾਂ ਧੀਆਂ ਭੈਣਾਂ ਨੇ ਹੀ ਰਿਕਾਰਡਿੰਗ ਕਰਕੇ ਬਾਹਰ ਦੇ ਦਿੱਤੀ ਆ। ਇਹਦਾ ਮਤਲਬ ਜਿਨ੍ਹਾਂ ਨੂੰ ਤੁਸੀਂ ਦਿੰਦੇ ਦੱਸਦੇ ਪਏ ਉਹ ਤੁਹਾਡੇ ਸਗੇ ਨਹੀਂ ਹੈਗੇ, ਉਹ ਪੰਜਾਬ ਨਾਲ ਸਗੇ ਆ। ਪੰਜਾਬ ਦੇ ਚਾਹੇ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੀ ਆ, ਉਹਨਾਂ ਨੂੰ ਪਿਆਰ ਪੰਜਾਬ ਨਾਲ ਹੈ, ਪਰ ਇਹ ਕਿਉਂਕਿ ਲੋਕਾਂ ਨੂੰ ਪੰਜਾਬ ਨਾਲ ਪਿਆਰ ਨਹੀਂ ਹੈਗਾ, ਇਸ ਕਰਕੇ ਆਉਣ ਵਾਲਾ ਸਮਾਂ ਵੇਖਿਓ ਤੁਸੀਂ, ਇਹ ਉਹ ਸਮਾਂ ਆਉਣਾ ਜਦੋਂ ਹਰ ਪੰਜਾਬੀ ਨੇ ਇੱਕ ਇੱਕ ਜੁੱਤੀ ਚੱਕ ਲੈਣੀ ਆ ਤੇ ਮਾਰਨ ਲੱਗਾ ਸਿਸੋਦੀਏ ਨੂੰ ਇਹ ਵੇਖਣਾ ਕਿ ਸਿਰ ਤੇ ਜਿਹੜੇ ਚਾਰ ਵਾਲ ਰਹਿੰਦੇ ਆ ਉਹ ਰਹਿੰਦੇ ਆ ਕਿ ਨਹੀਂ ਰਹਿੰਦੇ।
ਉਹ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ, ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜੇ ਕਰੋ, ਜੋ ਮਰਜ਼ੀ ਕਰੋ, ਮਰ ਜਾਓ, ਮਿਟ ਜਾਓ, ਮਾਰ ਦਿਓ, ਪਰ ਚੋਣ ਜਿੱਤਣੀ ਹੈ। ਇਹ ਅੱਜ ਤੱਕ ਪੰਜਾਬ 'ਚ ਨਹੀਂ ਹੋਇਆ। ਪੰਜਾਬ 'ਚ ਭਾਈਚਾਰਕ ਸਾਂਝ ਸਭ ਤੋਂ ਮਜ਼ਬੂਤ ਆ। ਇਹ ਜਿਹੜਾ ਉਹਨੇ ਕੰਮ ਕੀਤਾ, ਇਹ ਇਕੱਲਾ ਹਜੇ ਤਾਂ ਪੁਤਲਾ ਫੂਕਿਆ। ਉਹਨਾਂ ਦੇ ਪੈਰਾਂ ਥੱਲੇ ਐਸੀ ਅੱਗ ਬਾਲਾਂਗੇ ਕਿ ਪੰਜਾਬ ਛੱਡ ਕੇ ਭੱਜਣਗੇ। ਇਹ ਬਰਦਾਸ਼ਤ ਕਰਨ ਯੋਗ ਨਹੀਂ। ਇਹ ਜਿਹੜਾ ਬਿਆਨ ਆ, ਇਹ ਪੰਜਾਬ ਦੇ ਲੋਕਾਂ ਨੂੰ ਮਰਵਾਊਗਾ, ਸਾਡੇ ਪੰਜਾਬੀਆਂ ਦੇ ਨੌਜਵਾਨ ਜਿਹੜੇ ਬੱਚੇ ਨੇ ਉਹਨਾਂ ਨੂੰ ਆਪਸ ਵਿੱਚ ਭਿੜਾਊਗਾ। ਉਸ ਲੜਾਈ ਦੇ ਵਿੱਚ ਆਪ ਦਾ ਵਰਕਰ ਵੀ ਮਰ ਸਕਦਾ, ਉਸ ਲੜਾਈ 'ਚ ਕਾਂਗਰਸ ਦਾ ਵਰਕਰ ਵੀ ਮਰ ਸਕਦਾ, ਅਕਾਲੀ ਦਲ ਦਾ ਵੀ ਮਰ ਸਕਦਾ, ਕਿਸੇ ਹੋਰ ਦਾ ਵੀ ਮਰ ਸਕਦਾ। ਇਹ ਪੰਜਾਬ ਪਹਿਲਾਂ ਸੰਤਾਪ ਭੋਗ ਚੁੱਕਿਆ। ਪਹਿਲਾਂ ਪੰਜਾਬ ਨੂੰ ਕਾਂਗਰਸ ਨੇ ਲਗਭਗ ਲੱਖਾਂ ਦੇ ਤਾਦਾਦ 'ਚ ਨੌਜਵਾਨ ਮਾਰੇ।
ਅੱਜ ਇਹ ਪੰਜਾਬ ਦੇ ਨੌਜਵਾਨਾਂ ਨੂੰ ਮਾਰਨ ਵਾਸਤੇ ਸੋਚ ਰਿਹਾ, ਮਰਵਾਉਣ ਵਾਸਤੇ ਸੋਚ ਰਿਹਾ। ਇਹਨੇ ਤਾਂ ਝੱਗਾ ਪਾ ਕੇ ਆਪਣਾ ਕੱਪੜੇ ਚੱਕ ਕੇ ਦਿੱਲੀ ਜਾ ਵੜਨਾ, ਨੁਕਸਾਨ ਟੋਟਲ ਪੰਜਾਬ ਦਾ ਹੋਣਾ। ਇਸ ਕਰਕੇ ਅੱਜ ਜਿਹੜਾ ਇਹਦਾ ਪੁਤਲਾ ਫੂਕਿਆ, ਆਉਣ ਵਾਲੇ ਦਿਨਾਂ 'ਚ ਹੋਰ ਵੀ ਯੋਜਨਾਬੱਧ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ, ਪੰਜਾਬ ਨੂੰ ਜਗਾਵਾਂਗੇ, ਪੰਜਾਬ ਦੀ ਨੌਜਵਾਨੀ ਨੂੰ ਜਗਾਵਾਂਗੇ। ਪੰਜਾਬ ਦੇ ਲੋਕਾਂ ਨੂੰ ਮੇਰੀ ਅਪੀਲ ਆ ਕਿ ਤੁਸੀਂ ਕਾਰੋਬਾਰ ਬਚਾਉਣੇ ਆ ਕਿ ਪੁੱਤ ਬਚਾਉਣੇ ਆ? ਜੇ ਤਾਂ ਤੁਸੀਂ ਬਚਾਉਣੇ ਆ ਉਹਦੇ ਪੁੱਤ, ਫਿਰ ਤਾਂ ਦਿਓ ਸਾਥ, ਤੇ ਜੇ ਤੁਸੀਂ ਕਾਰੋਬਾਰ ਕਰਨੇ ਆ ਫਿਰ ਪੁੱਤ ਨਹੀਂ ਬਚਣੇ। ਜੋ ਇਹਨਾਂ ਦੀਆਂ ਚਾਲਾਂ ਨੇ, ਜੋ ਇਹਨਾਂ ਦੀਆਂ ਸਕੀਮਾਂ ਨੇ, ਜੋ ਇਹ ਚਾਹੁੰਦੇ ਨੇ, ਇਹ ਪੰਜਾਬ ਨੂੰ ਅਹਿਮਦ ਸ਼ਾਹ ਅਬਦਾਲੀ ਵਾਂਗੂ, ਮੱਸੇ ਰੰਗੜ ਵਾਂਗੂ, ਅੰਗਰੇਜ਼ਾਂ ਵਾਂਗੂ ਲੁੱਟਣ ਵਾਸਤੇ ਆਏ ਹੋਏ ਨੇ। ਇਹ ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਦਾ ਮਲੀਆ ਮੇਟ ਕਰ ਰਹੇ ਨੇ ਔਰ ਇਹਨਾਂ ਦੀ ਯੋਜਨਾ ਵੀ ਪੰਜਾਬ ਨੂੰ ਲੁੱਟ ਵੀ ਲਓ, ਪੰਜਾਬ ਨੂੰ ਖਤਮ ਵੀ ਕਰ ਦਿਓ, ਪੰਜਾਬ ਦੀ ਜਵਾਨੀ ਨੂੰ ਆਪਸ ਵਿੱਚ ਭੇੜ ਕੇ ਮਰਵਾ ਦਿਓ।